ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜੀਉ ਮਨ ਤਨ ਪ੍ਰਾਨ ਪ੍ਰਭ ਕੇ ਦੀਏ ਸਭ ਰਸ ਭੋਗ, ਦੀਨ ਬੰਧਪ ਜੀਅ ਦਾਤਾ ਸਰਣ ਰਾਖਣ ਜੋਗ। ਮੇਰੇ ਮਨ ਧਿਆਇ ਹਰ ਹਰ ਨਾਉ, ਹਲਤ ਪਲਤ ਸਹਾਇ ਸੰਗੇ ਏਕ ਸਿਉ ਲਿਵ ਲਾਉ ਰਹਾਉ। ਵੇਦ ਸ਼ਾਸਤਰ ਜਨ ਧਿਆਵ ਹੈ ਤਰਨ ਕਉ ਸੰਸਾਰੇ, ਕਰਮ ਧਰਮ ਅਨੇਕ ਕਿਰਿਆ ਸਭ ਉਪਰ ਆਨਾਮ ਆਚਾਰ। ਕਾਮ ਕ੍ਰੋਧ ਅਹੰਕਾਰ ਬਿਨਸੈ ਮਿਲੈ ਸਤਿਗੁਰ ਦੇਵ, ਨਾਮ ਦ੍ਰਿੜ ਕਰ ਭਗਤ ਹਰ ਕੀ ਭਲੀ ਪ੍ਰਭ ਕੀ ਸੇਵਾ। ਚਰਨ ਸਰਣ ਦਇਆਲ ਤੇਰੀ ਤੂੰ ਨਿਮਾਣੇ ਮਾਣ, ਜੀ ਪ੍ਰਾਣ ਆਧਾਰ ਤੇਰਾ ਨਾਨਕ ਕਾ ਪ੍ਰਭ ਤਾਣ। ਚਰਨ ਸਰਣ ਦਇਆਲ ਤੇਰੀ ਤੂੰ ਨਿਮਾਣੇ ਮਾਣ, ਜੀ ਪ੍ਰਾਣ ਆਧਾਰ ਤੇਰਾ ਨਾਨਕ ਕਾ ਪ੍ਰਭ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ। ਬਾਰ੍ਹਵੇਂ ਘਰ ਦਾ ਦੂਜਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ ਇੱਕ ਸੌ ਸੈਂਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਖਾਰ ਪਾਵਨ ਅੰਗ ਚਾਰ ਸੌ ਪੰਜ ਅੰਗ ਤੇ ਸੁਸ਼ੋਭਿਤ ਹੈ। ਆਸਾ ਮਹੱਲਾ ਪੰਜਵਾਂ, ਪੰਜਵੇਂ ਧੰਨ ਗੁਰੂ ਨਾਨਕ ਤੇ ਪੰਜਵੇਂ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ ਜੀ। ਮੇਰੇ ਮਨ ਧਿਆਏ ਹਰ ਹਰ ਨਾਉ, ਹੇ ਮੇਰੇ ਮਨਾ ਧਿਆਣਾ ਕਰ ਕੀ ਹਰ ਹਰ ਨਾਉ, ਹਰੀ ਦਾ ਨਾਮ ਧਿਆਣਾ ਕਰ, ਉਸ ਹਰੀ ਨੂੰ ਜਪਣਾ ਕਰ, ਉਸ ਨੂੰ ਸਿਮਰਨਾ ਕਰ, ਉਸ ਨੂੰ ਜਪਣਾ ਕਰ ਭਾਈ। ਹਲਤ ਪਲਤ ਸਹਾਇ ਸੰਗੇ ਏਕ ਸਿਉ ਲਿਵ ਲਾਉ ਰਹਾਉ। ਜਿਹੜਾ ਹਲਤ ਪਲਤ ਭਾਵ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਜਿਹੜਾ ਤੈਨੂੰ ਰੱਖਣ ਯੋਗ ਹੈ, ਜਿਹੜਾ ਤੈਨੂੰ ਸਾਂਭਣ ਯੋਗ ਹੈ, ਭਾਵ ਲੋਕ ਪਰਲੋਕ ਵਿੱਚ ਤੇਰਾ ਜਿਹੜਾ ਸਾਥੀ ਹੈ ਉਹਦਾ ਨਾਮ ਜਪਣਾ ਕਰ। ਇਸ ਲਈ ਏਕ ਸਿਉ ਲਿਵ ਲਾਓ, ਇਸ ਲਈ ਭਾਈ ਇੱਕ ਦੇ ਨਾਲ ਲਿਵ ਜੋੜਨੀ ਕਰ, ਇੱਕ ਨਾਲ ਸੁਰਤੀ ਜੋੜਨੀ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਜੀਉ ਮਨ ਤਨ ਪ੍ਰਾਨ ਪ੍ਰਭ ਕੇ ਦੀਏ ਸਭ ਰਸ ਭੋਗ। ਕਹਿੰਦੇ ਜੀਉ ਇਹ ਸੂਖਸ਼ਮ ਸਰੀਰ, ਇਹ ਸੂਖਮ ਸਰੀਰ ਵੀ, ਇਹ ਪੰਜ ਭੂਤਕ ਸਰੀਰ ਵੀ, ਮਨ ਵੀ ਤੇ ਤਨ ਵੀ, ਤੇ ਇਹਦੇ ਵਿੱਚ ਜਿਹੜੀ ਜਿੰਦ ਵਸਦੀ ਹੈ ਇਹ ਵੀ ਇਹ ਪ੍ਰਮਾਤਮਾ ਨੇ ਦਿੱਤੀ ਹੈ। ਦੀਏ ਸਭ ਰਸ ਭੋਗ। ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ।
ਕਹਿੰਦੇ ਸਭ ਕੁਝ ਤੈਨੂੰ ਦਿੱਤਾ ਹੈ, ਅੰਨ, ਕੱਪੜਾ, ਨੰਗੇ ਕੱਜਣ ਲਈ, ਢਿੱਡ ਭਰਨ ਲਈ ਅੰਨ ਦਿੱਤਾ, ਵਸਤਰ ਦਿੱਤੇ ਨੇ, ਸਿਰ ਢੱਕਣ ਲਈ ਛੱਤ ਦਿੱਤੀ ਹੈ, ਸਭ ਕੁਝ ਦਿੱਤਾ ਹੈ, ਪਰ ਤੂੰ ਉਹਨੂੰ ਯਾਦ ਕਿਉਂ ਨਹੀਂ ਕਰਦਾ? ਕਹਿੰਦੇ ਦੀਏ ਸਭ ਰਸ ਭੋਗ, ਉਹਨੇ ਸਾਰੇ ਤਰ੍ਹਾਂ ਦੇ ਤੈਨੂੰ ਜ਼ਰੂਰਤਮੰਦ ਪਦਾਰਥ ਸਭ ਬਖਸ਼ਿਸ਼ ਕੀਤੇ ਨੇ। ਦੀਨ ਬੰਧਪ ਜੀਅ ਦਾਤਾ ਸਰਣ ਰਾਖਣ ਜੋਗ। ਦੀਨ ਬੰਧਪ, ਦੀਨ ਭਾਵ ਗਰੀਬਾਂ ਤੇ, ਬੰਧਪ ਭਾਵ ਵੀ ਭਾਈ ਜਿਹੜਾ ਇਹ ਦੀਨ ਬੰਧਪ, ਦੀਨ ਗਰੀਬਾਂ ਦਾ, ਬੰਧਪ ਭਾਵ ਸੰਬੰਧੀ ਤੇ ਜੀਵਨ ਦਾਤਾ, ਦੀਨ ਬੰਧਪ ਜੀਅ ਦਾਤਾ, ਗਰੀਬਾਂ ਦਾ ਮਿੱਤਰ, ਜੀਆਂ ਦਾ ਦਾਤਾ, ਸਰਣ ਰਾਖਣ ਜੋਗ, ਜਿਹੜਾ ਆਪਣੀ ਸ਼ਰਨ ਵਿੱਚ ਆਪਣੇ ਓਟ ਆਸਰੇ ਦੇ ਵਿੱਚ ਰੱਖਣ ਯੋਗ ਸਮਰੱਥ ਹੈ, ਉਹ ਸਾਂਭਣਾ ਕਰਦਾ ਹੈ, ਉਹਨੂੰ ਜਪਣਾ ਕਰ। ਮੇਰੇ ਮਨ ਧਿਆਏ ਹਰ ਹਰਿ ਨਾਉ, ਹਲਤ ਪਲਤ ਸਹਾਇ ਸੰਗੇ, ਏਕ ਸਿਉ ਲਿਵ ਲਾਉ ਰਹਾਉ। ਮੇਰੇ ਮਨ ਉਸ ਪਰਮਾਤਮਾ ਨੂੰ ਧਿਆ, ਉਸ ਨੂੰ ਜਪਣਾ ਕਰ, ਉਹਦਾ ਨਾਮ ਜਪਣਾ ਕਰ, ਜਿਹੜਾ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਤੇਰਾ ਸੰਗੀ ਸਾਥੀ ਬਣੇਗਾ। ਇਸ ਲਈ ਏਕ ਸਿਉ ਲਿਵ ਲਾਓ, ਉਸ ਏਕੇ ਦੇ ਨਾਲ ਸੁਰਤੀ ਜੋੜਨੀ ਕਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਵੇਦ ਸ਼ਾਸਤਰ ਜਨ ਧਿਆਵਹਿ ਤਰਨ ਕੋ ਸੰਸਾਰ। ਕਹਿੰਦੇ ਭਾਈ ਵੇਦ ਛੇ ਵੇਦ ਸ਼ਾਸਤਰ ਪੜ੍ਹਦਾ ਹੈ, ਭਾਵ ਧਾਰਮਿਕ ਪੁਸਤਕਾਂ ਪੜ੍ਹਦਾ ਹੈ, ਜਨ ਧਿਆਵ ਉਹਦੇ ਭਗਤ ਪੜ੍ਹਦੇ ਨੇ, ਕਿਉਂਕਿ ਤਰਨ ਕੋ ਸੰਸਾਰ, ਇਹੀ ਇੱਕ ਤਰਨ ਦਾ ਰਸਤਾ ਹੈ ਸੰਸਾਰ ਸਮੁੰਦਰ ਤੋਂ। ਤਾਂ ਹੀ ਸਤਿਗੁਰੂ ਕਹਿੰਦੇ ਨੇ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠੁਲਾ। ਮੈਂ ਅਜਾਨ ਜਨ ਤਰਪੈ ਨਾ ਜਾਣੋ, ਹਰ ਬਾਹ ਦੇ ਬਾਹ ਦੇ ਬੀਠੁਲਾ। ਮੇਰੇ ਸਤਿਗੁਰੂ ਮੈਨੂੰ ਤਰਨਾ ਨਹੀਂ ਆਉਂਦਾ, ਆਪਣੀ ਬਾਂਹ ਦੇ ਕੇ ਆਪਣਾ ਹੱਥ ਰੱਖ ਕੇ ਮੈਨੂੰ ਤਰਨਾ ਸਿਖਾ ਇਸ ਸੰਸਾਰ ਸਮੁੰਦਰ ਤੋਂ। ਤਰਨ ਕੋ ਸੰਸਾਰ, ਸੰਸਾਰ ਤਰਨ ਲਈ ਵੀ ਧਾਰਮਿਕ ਗਿਆਨ ਲੈਣਾ, ਅਧਿਆਤਮਿਕ ਗਿਆਨ ਲੈਣਾ ਵੀ ਜ਼ਰੂਰੀ ਹੈ। ਕਰਮ ਧਰਮ ਅਨੇਕ ਕਿਰਿਆ ਸਭ ਉਪਰ ਨਾਮ ਆਚਾਰ। ਕਰਮ ਧਰਮ ਕਹਿੰਦੇ ਜਿਹੜੇ ਕਰਮ ਕਰਦਾ ਹੈ, ਨਿਤ ਦੇ ਨਮਿਤ ਦੇ ਕਰਮ, ਯੱਗ ਆਦਿ ਧਰਮ ਅਤੇ ਨੇਕੀ ਧੋਤੀ ਆਦਿ ਅਨੰਤ ਪ੍ਰਕਾਰ ਦੀ ਜਿਹੜੀ ਇਹ ਕਿਰਿਆ ਕਰਦਾ ਹੈ, ਸਭ ਉੱਪਰ ਨਾਮ ਆਚਾਰ, ਸਭ ਤੋਂ ਉੱਤਮ ਕਰਤੱਵ ਹੈ, ਸਭ ਤੋਂ ਉੱਤਮ ਵਿਵਹਾਰ ਹੈ ਨਾਮ ਦਾ। ਨਾਮ ਜਪਣਾ ਕਰ, ਸਭ ਉੱਪਰ ਨਾਮ ਆਚਾਰ, ਸਾਰਿਆਂ ਦਾ ਸ੍ਰੇਸ਼ਟ ਕਰਮ ਤੋਂ ਕਰਮ ਹੈ ਨਾਮ। ਨਾਮ ਜਪਣਾ ਕਰ, ਨਾਮ ਨਾਲ ਹੀ ਤੇਰਾ ਪਾਰ ਉਤਾਰਾ ਹੋਏਗਾ। ਫਿਰ ਕੀ ਫਾਇਦਾ ਹੋਏਗਾ ਨਾਮ ਜਪਣ ਨਾਲ? ਕਾਮ ਕ੍ਰੋਧ ਅਹੰਕਾਰ ਬਿਨਸੈ ਮਿਲੈ ਸਤਿਗੁਰ ਦੇਵ। ਫਿਰ ਤੇਰੇ ਅੰਦਰ ਜਿਹੜੇ ਪੰਜ ਚੋਰ ਨੇ ਨਾ, ਕਾਮ ਕ੍ਰੋਧ ਤੇ ਅਹੰਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜਿਹੜੇ ਨੇ ਇਹ ਬਿਨਸੈ, ਖਤਮ ਹੋ ਜਾਣਗੇ, ਤੈਨੂੰ ਕਹਿ ਲਈਏ ਆਪਣੇ ਵਸ ਕਰਨਾ ਛੱਡ ਦੇਣਗੇ। ਫਿਰ ਨਾਲ ਕੀ ਮਿਲੇਗਾ? ਮਿਲੈ ਸਤਿਗੁਰੂ ਦੇਵ, ਉਹ ਨਿਰੰਕਾਰ ਦਾ ਦੀਦਾਰਾ ਮਿਲ ਜਾਏਗਾ, ਉਹਦਾ ਆਸਰਾ ਮਿਲ ਜਾਏਗਾ ਭਾਈ। ਨਾਮ ਦ੍ਰਿੜ ਕਰ ਭਗਤ ਹਰ ਕੀ, ਭਲੀ ਪ੍ਰਭ ਕੀ ਸੇਵ। ਤੇ ਨਾਮ ਰੂਪੀ ਸਿਮਰਨ ਨੂੰ ਦ੍ਰਿੜ ਕਰਨਾ ਕਰ ਹਿਰਦੇ ਵਿੱਚ ਤੇ ਉਹਦੀ ਭਗਤੀ ਕਰਨੀ ਕਰ। ਹਰ ਕੀ ਹਰ ਕੀ ਭਲੀ ਪ੍ਰਭ ਕੀ ਸੇਵ, ਇਹੀ ਪ੍ਰਮਾਤਮਾ ਦੀ ਭਲੀ, ਉਸ ਪ੍ਰਮਾਤਮਾ ਦੀ ਭਲੀ ਸੇਵ ਹੈ, ਸੇਵਾ ਕਰਨੀ ਹੈ। ਉਹਦੇ ਨਾਮ ਨੂੰ ਦ੍ਰਿੜ ਕਰ, ਨਾਮ ਸੁਣ, ਨਾਮ ਕਮਾ, ਨਾਮ ਜਪਣਾ ਕਰ ਤੇ ਜ਼ਿੰਦਗੀ 'ਚ ਅਮਲ ਕਰ। ਇਹੀ ਸਭ ਤੋਂ ਵੱਡੀ ਸੇਵਾ ਹੈ ਕਲਯੁਗ ਦੇ ਵਿੱਚ। ਚਰਨ ਸਰਣ ਦਿਆਲ ਤੇਰੀ, ਤੂੰ ਨਿਮਾਣੇ ਮਾਣ। ਮੇਰੇ ਸਤਿਗੁਰੂ, ਚਰਨ ਸਰਣ ਦਿਆਲ ਤੇਰੀ, ਤੇਰੀ ਚਰਨ ਵਿੱਚ, ਤੇਰੇ ਸ਼ਰਨ ਵਿੱਚ ਇਉਂ ਅੱਗੇ ਬੇਨਤੀ, ਪ੍ਰਮਾਤਮਾ ਅੱਗੇ ਬੇਨਤੀ ਕਰ, ਹੇ ਦਿਆਲੂ ਸਤਿਗੁਰੂ, ਮੈਂ ਤੇਰੀ ਚਰਨ ਵਿੱਚ, ਤੇਰੇ ਚਰਨਾਂ ਵਿੱਚ ਆਇਆ, ਤੇਰੀ ਸ਼ਰਨ ਵਿੱਚ ਆਇਆ, ਕਿਉਂਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਤੇਰਾ ਬਿਰਦ ਹੈ ਮੇਰੇ ਸਤਿਗੁਰੂ, ਤੇਰੀ ਸ਼ਰਨ ਵਿੱਚ ਆਇਆ, ਤੇਰੇ ਚਰਨਾਂ ਵਿੱਚ ਆਇਆ, ਦਿਆਲੂ ਕਿਰਪਾਲੂ, ਤੂੰ ਨਿਮਾਣੇ ਮਾਣ, ਮੇਰੇ ਮਨ ਨਿਮਾਣੇ ਜਿਹੇ ਦਾ ਤੂੰ ਹੀ ਇੱਕ ਮਾਣ ਹੈ। ਜੀਅ ਪ੍ਰਾਣ ਆਧਾਰ ਤੇਰਾ, ਨਾਨਕ ਕਾ ਪ੍ਰਭ ਤਾਣ। ਜੀ ਦਾ, ਜਿੰਦ ਦਾ, ਸਤਿਗੁਰੂ ਜੀ ਅਖੀਰਲੀ ਪੰਕਤੀ 'ਚ ਕਹਿੰਦੇ ਨੇ, ਇਹ ਸਤਿਗੁਰੂ ਪ੍ਰਮਾਤਮਾ ਕਹਿੰਦੇ ਕਹਿੰਦੇ ਹੇ ਪਰਮੇਸ਼ਰ, ਤੂੰ ਜੀਵਾਂ ਦੇ ਸਵਾਸਾਂ ਨੂੰ ਦੇਣ ਵਾਲਾ ਹੈ ਤੇ ਹਿਰਦੇ ਵਿੱਚ ਤੇ ਸਵਾਸਾਂ ਵਿੱਚ ਇੱਕ ਤੇਰਾ ਹੀ ਮੈਨੂੰ ਆਸਰਾ ਹੈ, ਕਿਉਂਕਿ ਸਾਸ ਸਾਸ ਸਮਾਲਤਾ ਮੇਰਾ ਪ੍ਰਭੂ ਸੋਈ, ਸਵਾਸ ਸਵਾਸ ਕਰਕੇ ਤੂੰ ਹੀ ਉਹ ਸਾਂਭਣਾ ਕਰਦਾ ਹੈ, ਤੂੰ ਹੀ ਸੰਭਾਲਣਾ ਹੈ, ਇਸ ਲਈ ਮੈਨੂੰ ਇੱਕ ਤੇਰਾ ਹੀ ਉਹ ਆਸਰਾ ਹੈ, ਤੇਰਾ ਹੀ ਓਟ ਹੈ, ਤੇਰਾ ਹੀ ਬਲ ਤੱਕਣਾ ਕਰਦਾ, ਮੈਨੂੰ ਤੇਰੇ ਬਲ ਦਾ ਹੀ ਆਸਰਾ ਹੈ। ਬਲ ਤਾਣ ਭਾਵ ਤੇਰਾ ਹੀ ਬਲ ਹੈ ਮੇਰੇ ਕੋਲ, ਮੇਰੇ 'ਚ ਸਮਰੱਥਾ ਨਹੀਂ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਤੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਾ ਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।